दस या पंद्रह मिनट लगेंगे, सारे अपनी सीटों पर बैठे रहो, सबको वहीं मिलेगी, किसी को सीट से उठने की जरूरत नहीं है। पेंशन लेके सबने लंगर लेके जाना है।
ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਮੰਡੀ ਵਿੱਚ।
ਤੇ ਇੱਥੇ ਪੈਨਸ਼ਨ ਲੈਣ ਆਏ ਹੋ, ਕੀ ਕਿਹਾ ਗਿਆ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਗਿਆਰਾਂ ਤੋਂ ਗਿਆਰਾਂ ਵਜੇ ਆ, ਦਸ ਗਿਆਰਾਂ ਵਜੇ ਆ ਜਾਣਾ।
ਹਾਂਜੀ।
ਪੈਨਸ਼ਨ ਮਿਲ ਜਾਏਗੀ।
ਤੁਸੀਂ ਪਹਿਲੇ ਵੀ ਆਏ ਸੀ ਅਹ, ਪਰਸੋਂ, ਇੱਕ ਦਿਨ ਪਹਿਲਾਂ?
ਹਾਂਜੀ।
ਤਾਂ ਵੀ ਕੁਝ ਸੀਗਾ, ਤਾਂ ਵੀ ਪੈਨਸ਼ਨ ਨਹੀਂ ਮਿਲੀ?
ਉਹਨਾਂ ਨੇ ਤਾਂ ਕਾਰਡ ਫਿਰ ਉਹ ਐਂਟਰੀ ਕੀਤੇ ਸੀਗੇ।
ਅੱਛਾ।
ਫਿਰ ਦੇ
ਤੇ ਨਾਰਮਲ ਪੈਨਸ਼ਨ ਨਹੀਂ ਮਿਲੀ ਜਿੱਦਾਂ ਮਿਲਦੀ ਹੈ?
ਨਹੀਂ।
ਹਰ ਮਹੀਨੇ ਮਿਲਦੀ ਹੈ ਨਾ ਤੁਹਾਨੂੰ?
ਨਹੀਂ, ਹਰ
ਨਹੀਂ, ਚਾਲੂ ਹੁਣ ਕਰੀਏ, ਤਿੰਨ ਸਾਲ ਹੋ ਗਏ, ਚਾਰ ਸਾਲ ਤੇ ਹੋ ਗਏ ਮਹੀਨਾ ਦੇ ਕੱਪੜੇ ਕੀਤਾ।
ਅੱਛਾ।
ਨੇ ਦਿੱਤੇ ਥੋੜੀ ਨੇ।
ਕੀ ਨਾਮ ਕਿਆ ਹੈ ਮਾਤਾ ਜੀ ਤੁਹਾਡਾ?
ਸਾਡਾ ਨਾਂ ਸ਼ਕੁੰਤਲਾ ਦੇਵੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਰਾਜਪੁਰਾ।
ਤੇ ਜਿਸ ਤਰ੍ਹਾਂ ਤੁਹਾਨੂੰ ਅਹ, ਮਤਲਬ ਕਿ ਪੈਨਸ਼ਨ ਮਿਲਦੀ ਸੀ ਅਹ, ਜੱਗਾ ਜੀ ਦੇ ਆਫਿਸ ਤੋਂ, ਤਾਂ ਉਹ ਰੈਗੂਲਰ ਮਿਲਦੀ ਸੀ?
ਹਾਂਜੀ। ਹਾਂਜੀ।
ਤੇ ਹੁਣ ਤੁਹਾਨੂੰ ਨਹੀਂ ਮਿਲੀ, ਕਿੰਨੇ ਟਾਈਮ ਤੋਂ ਨਹੀਂ ਮਿਲੀ?
ਜਦੋਂ ਦੇ ਮਹੀਨਾ ਨਿਕਲ ਬੈਠੇ, ਉਸ ਦਿਨ ਨਹੀਂ ਮਿਲੀ।
ਮਤਲਬ ਅਪਰੋਕਸੀਮੇਟ ਤਿੰਨ ਸਾਲ ਹੋ ਗਏ? ਸਾਢੇ ਤਿੰਨ ਤਾਂ ਉਹ ਪੂਰੀ ਬੰਦ ਹੈ?
ਹਾਂ, ਹਾਂ, ਤਿੰਨ ਸਾਲ ਹੋ ਪੂਰੀ ਬੰਦ ਹੈ ਗਿਆ। ਇਹ ਤਾਂ ਹੁਣੇ ਰਾਤੀ ਫੋਨ ਆਇਆ ਵੀ ਚਲੇ ਆ ਜਾਣਾ, ਅਸੀਂ ਅਸੀਂ ਤਾਂ ਹੀ ਆਏ ਹਾਂ ਬੇਟਾ।
ਅੱਛਾ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਨਾ ਜੀ, ਮੇਰਾ ਵੀ ਨਹੀਂ ਬਣਾ।
ਤੁਹਾਡਾ ਕੀ ਨਾਮ ਹੈ ਮਾਤਾ ਜੀ?
सीता जी।
ਤੇ ਤੁਹਾਨੂੰ ਪੈਨਸ਼ਨ ਮਿਲਦੀ ਸੀ ਪਹਿਲੇ?
नहीं, ये छह महीने के बाद मिलते हैं।
ਅੱਛਾ।
पहले पहले पेंशन मिलते थे।
हाँ।
प- पहले पेंशन मिलते थे।
हाँ।
जग्गा जी पहले पेंशन देते रह गए।
हाँ।
बाकी जब से नीना मित्तल आई तो जो बंद हो गया।
हाँ।
फिर उनका जन्मदिन था तो जन्मदिन पर जो दो ये जग्गा के।
किसका जन्मदिन था? हाँ।
जग्गा का जन्मदिन था तो जो उन्होंने दो दो सौ रुपया दिया। फिर आज हमने के बुलाए हैं कि आ जाओ, आपके जो पेंशन हम दे गए।
हम्म।
तो पुलिस ने जाने दो सौ मिलता है।
ਕਿੰਨੀ ਦੋ ਸੌ- ਕਿੰਨੀ ਪੈਨਸ਼ਨ ਮਿਲਦੀ? दो सौ मिलता।
हाँ जी, दो सौ मिलता है।
ਠੀਕ ਹੈ। ਤੁਸੀਂ ਪਰਸੋਂ ਵੀ ਆਏ ਸੀਗੇ?
ਹਾਂ। ना, मैं परसों ना आई थी, हमरा कोई फोन करा था कि जो जो आज पेंशन मिलेगा, चलो, तो हम उसी से आए हैं। मैं दसमेश कॉलोनी में रहते हैं, हाँ।
ਆ ਦੇਖੋ ਕਿਸ ਤਰ੍ਹਾਂ ਜੋ ਹੈ ਇੱਥੇ ਅ, ਮਾਤਾਵਾਂ ਜੋ ਆਈਆਂ ਹੋਈਆਂ ਹੈ ਤੇ ਉਹ ਜੋ ਹੈ ਇੱਥੇ ਪੈਨਸ਼ਨ ਲੈਣ ਵਾਸਤੇ ਬੈਠੀਆਂ, ਪਰ ਕੁਝ ਕਾਰਨਾਂ ਕਰਕੇ ਜੋ ਹੈ ਇੱਥੇ ਪੁਲਿਸ ਵੱਲੋਂ ਆਪਣਾ ਪਹਿਰਾ ਦਿੱਤਾ ਜਾ ਰਿਹਾ ਹੈ। ਤੇ ਪੈਨਸ਼ਨ ਵਾਸਤੇ ਪਹਿਲਾਂ ਵੀ ਜੋ ਹੈ ਅ, ਇੱਕ ਦਿਨ ਪਹਿਲਾਂ ਆਏ ਸੀ, ਉੱਥੋਂ ਵੀ ਵਾਪਸ ਭੇਜ ਦਿੱਤਾ ਗਿਆ ਸੀਗਾ। ਤੇ ਅੱਜ ਜੋ ਹੈ ਅ, ਜੋ ਅ, ਜੋ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਹੈ, ਇਹਨਾਂ ਵੱਲੋਂ ਜੋ ਹੈ ਕੱਲ ਫੋਨ ਕੀਤਾ ਗਿਆ ਸੀਗਾ ਕਿ ਅੱਜ ਸਵੇਰੇ ਦਸ ਗਿਆਰਾਂ ਵਜੇ ਆ ਕੇ ਪੈਨਸ਼ਨ ਲੈ ਜਾਓ, ਲੇਕਿਨ ਫਿਰ ਵੀ ਹਜੇ ਵੀ ਕੋਈ ਇੱਥੇ ਪੈਨਸ਼ਨ ਦਾ ਸੀਨ ਨਹੀਂ ਦਿਖਿਆ। ਸਾਡੇ ਨਾਲ ਮੌਜੂਦ ਹੈ ਲੋਕ ਭਲਾਈ ਟਰਸਟ ਦੇ ਜੋ ਅ, ਪ੍ਰਧਾਨ ਨੇ ਜਗਦੀਸ਼ ਕੁਮਾਰ ਜੱਗਾ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਉਹਨਾਂ ਨੂੰ ਅੱਜ ਡਿਟੇਨ ਕੀਤਾ ਗਿਆ ਸੀਗਾ, ਇਸ ਪ੍ਰੋਗਰਾਮ ਨੂੰ ਅ, ਜੋ ਰਾਜਨੀਤਿਕ ਰੂਪ ਦਿੱਤਾ ਗਿਆ, ਉਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
Thank you.
Sir, ਕੀ ਕਹਿਣਾ ਹੈ, ਅੱਜ ਤੋਂ ਤੁਹਾਨੂੰ ਫੇਰ ਇਸ ਪ੍ਰੋਗਰਾਮ ਲਈ ਡਿਟੇਨ ਕਰ ਦਿੱਤਾ ਗਿਆ ਸੀ?
ਛੱਬੀ ਤਰੀਕ ਨੂੰ ਆਪਣਾ ਕਿਸਾਨ ਮਜ਼ਦੂਰ ਸਤਾਰਾਂ ਅਗਸਤ ਨੂੰ ਆਪਣਾ ਫਤਿਹ ਰੈਲੀ ਜਦੋਂ ਦੀ ਅਸੀਂ ਕਰਾਈ ਹੈ ਭਾਰਤੀ ਜਨਤਾ ਪਾਰਟੀ ਰਾਜਪੁਰਾ ਚ ਹੋਈ ਹੈ ਤੇ ਉਸ ਦਿਨ ਲੋਕਾਂ ਨੇ ਦਿਖਾਤਾ ਵੀ, ਇਕੱਠ ਨੇ ਦਿਖਾਤਾ ਵੀ ਜਿਹੜੀ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਆ ਰਹੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਰਹੀ ਹੈ।
ਜੀ,
ਤੇ ਉਸ ਦਿਨ ਤੋਂ ਬਾਅਦ ਇਹਨਾਂ ਨੇ ਪੰਜਾਬ ਵਿੱਚ ਜਿਹੜੇ ਗਰੀਬਾਂ ਦੇ ਜਿਹੜੇ ਸੈਂਟਰ ਦੇ ਸਕੀਮਾਂ ਨੇ ਗਰੀਬਾਂ ਦੇ ਵਾਸਤੇ, ਉਹ ਕੈਂਪ ਲੱਗ ਰਹੇ ਸੀਗੇ ਤੇ ਉਹ ਪਹਿਲਾਂ ਤਾਂ ਉਹ ਬੰਦ ਕਰਾਏ ਉਹਨਾਂ ਨੇ, ਠੀਕ ਹੈ। ਤੇ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਸੀ ਕੋਈ ਭਾਰਤੀ ਜਨਤਾ ਪਾਰਟੀ ਦਾ ਕੋਈ ਪ੍ਰੋਗਰਾਮ ਨਹੀਂ ਸੀਗਾ। ਅਸੀਂ ਇੱਥੇ ਇੱਕ ਲੋਕ ਆਪਣਾ, ਮੈਂ ਜਿਹੜਾ ਪ੍ਰਧਾਨ ਆ ਲੋਕ ਭਲਾਈ ਟਰਸਟ ਚਲਾਇਆ, ਲਗਭਗ ਸਤਾਰਾਂ ਸਾਲ ਹੋ ਗਏ ਟਰਸਟ ਚਲਾਏ ਨੂੰ, ਜਿਹਦੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਦਫ਼ਤਰ ਲੋਕ ਭਲਾਈ ਟਰਸਟ ਦਾ ਹੀ ਹੈ। ਤੇ ਸੁਵਿਧਾਵਾਂ ਵੀ ਸੌ ਸੌ ਤਰ੍ਹਾਂ ਦੀ ਸੁਵਿਧਾਵਾਂ ਨੇ ਅਸੀਂ ਜਿਹੜਾ ਲੋਕ ਭਲਾਈ ਟਰਸਟ ਦੇ ਰਿਹਾ, ਉਹਦੇ ਵਿੱਚੋਂ ਇੱਕ ਅਸੀਂ ਇੱਕ ਪੈਨਸ਼ਨ ਵੀ ਦਿੰਦੇ ਹਰ ਮਹੀਨੇ, ਤੇ ਉਹ ਲਗਭਗ ਪੰਦਰਾਂ ਸੌ ਬਜ਼ੁਰਗ ਮਾਤਾਵਾਂ ਨੂੰ ਅਸੀਂ ਪੈਨਸ਼ਨ ਦਿੰਦੇ ਹਾਂ। ਇਹ ਨਹੀਂ ਵੀ ਅਸੀਂ ਲੋਕਾਂ ਤੋਂ ਪੈਸੇ ਇਕੱਠੇ ਕਰਦੇ ਹਾਂ, ਮੇਰੀ ਮੈਂ ਆਪਣੀ ਨੇਕ ਕਮਾਈ ਵਿੱਚੋਂ ਜਿਹੜੀ ਵੀ ਹੁੰਦਾ ਮੈਂ ਇਹ ਪੈਨਸ਼ਨ ਦਿੰਦਾ। ਤੇ ਜਦੋਂ ਮੈਂ ਅਸੀਂ ਇਹ ਸੰਡੇ ਨੂੰ ਪਿੱਛੇ ਜਿਹੜਾ ਹੁਣ ਸੰਡੇ ਗਿਆ, ਅੱਜ ਮੇਰੇ ਕੋਲ ਸਤਾਈ ਛੱਬੀ ਤਰੀਕ ਨੂੰ ਹਾਂ ਇੱਕ ਦਿਨ ਪਿੱਛੇ ਅਸੀਂ ਪ੍ਰੋਗਰਾਮ ਰੱਖਿਆ ਹੋਇਆ ਸੀਗਾ ਇੱਥੇ, ਐਸਐਚਓ ਤੇ ਐਸਐਚਓ ਦੀ ਸਾਰੀ ਟੀਮ ਇੱਥੇ ਆ ਕੇ ਵਾਪਸ ਭੇਜ ਕੇ ਗਈ ਵੀ ਇਹ ਤੁਸੀਂ ਪੈਨਸ਼ਨ ਨਹੀਂ ਮੰਨਣੀ, ਤੇ ਸਾਰਿਆਂ ਨੂੰ ਭਜਾ ਕੇ ਗਏ।
ਮੰਗਲਵਾਰ ਹੈ, ਪਿਛਲੇ ਇੱਕ ਦਿਨ ਪਿੱਛੇ।
ਕੱਲ ਮੈਂ ਲਾਈਵ ਹੋ ਕੇ ਕਿਹਾ ਵੀ ਮੈਂ ਕਿਹਾ ਵੀ ਮੈਂ ਅੱਜ ਮੰਗਲਵਾਰ ਮੈਂ ਪੈਨਸ਼ਨ ਵੰਡਾਂਗਾ। ਅਸੀਂ ਲੋਕ ਭਲਾਈ ਟਰਸਟ ਜਿਹੜੀ ਲੋਕਾਂ ਦੀ ਸੇਵਾ ਵਾਸਤੇ ਕੰਮ ਕਰ ਰਹੀ ਹੈ, ਅਸੀਂ ਬਿਲਕੁਲ ਨਹੀਂ ਬੰਦ ਕਰਨਾ। ਤੇ ਸਰਕਾਰ ਮੇਰੀ ਜਦ ਤੱਕ ਜਾਨ ਹੈ, ਮੈਂ ਤੁਹਾਡੇ ਰਾਹੀਂ ਕਹਿੰਦਾ, ਮੇਰੀ ਜਦ ਤੱਕ ਜਾਨ ਹੈ ਲੋਕ ਭਲਾਈ ਟਰਸਟ ਹਲਕਾ ਰਾਜਪੁਰਾ ਦੀ ਸੇਵਾ ਕਰਦਾ ਰਹੇਗਾ। ਤੇ ਮੇਰੀ ਜਿਹੜੀ ਹੈ, ਮੈਂ ਇਹ ਗੱਲ ਹਮੇਸ਼ਾ ਕਹਿੰਦਾ ਹੁੰਦਾ ਵੀ ਕਿ ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਵਰਲਡ ਵਿੱਚ ਨਹੀਂ ਹੋਏਗਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਕਮਾਈ ਨਹੀਂ ਹੁੰਦੀ। ਤੁਸੀਂ ਦੇਖ ਲਓ ਅੱਜ ਇਹ ਕੀ ਇਹਨਾਂ ਨੇ ਭਜਾਤਾ, ਮੈਂ ਮੇਰੀ ਹਜ਼ਾਰਾਂ ਮਾਵਾਂ ਦਾ ਮੇਰੇ ਉੱਤੇ ਆਸ਼ੀਰਵਾਦ ਹੈ। ਇਹ ਪੰਜਾਬ ਸਰਕਾਰ ਦੀ ਸਿਰਫ ਘਬਰਾਹਟ ਦੀ ਨਿਸ਼ਾਨੀ ਹੈ। ਤੇ ਮੈਂ ਇਹ ਕਹਿ ਸਕਦਾ ਗਰੀਬਾਂ ਦੇ ਹੱਕ ਦੇ ਖੋਣ ਵਾਲੀ ਇਹ ਇਹ ਸਰਕਾਰ ਹੈ। ਤੇ ਕਰ ਲੈਣ ਜਿੰਨਾ ਮਰਜ਼ੀ ਕਰ ਲੈਣ। ਮੈਂ ਤਾਂ ਕਿਹਾ, ਮੈਂ ਤਾਂ ਹੁਣ ਵੀ ਥਾਣੇ ਗਿਆ, ਐਸਐਚਓ ਐਸਐਚਓ ਨੂੰ ਕਿਹਾ, ਮੈਂ ਪੁਲਿਸ ਨੂੰ ਕਿਹਾ, ਮੈਂ ਯਾਰ ਜਿਹੜਾ ਪਰਚਾ ਤੁਸੀਂ ਮੇਰੇ ਉੱਤੇ ਦੇਣਾ ਦੇ ਦਿਓ, ਮੈਂ ਜਿਹੜੀ ਸੇਵਾ ਕਰ ਰਿਹਾ ਮੈਂ ਕਰਦਾ ਰਹੂੰਗਾ, ਤੁਸੀਂ ਜੋ ਮਰਜ਼ੀ ਕਰ ਲਓ।
ਜਗ੍ਹਾ ਵਿੱਚ ਕੁਝ ਪਰਮਿਸ਼ਨ ਦਿਖਾਉਣ ਦੀ ਗੱਲ ਹੋ ਰਹੀ ਸੀ, ਪਰਮਿਸ਼ਨ ਕਿਸ ਚੀਜ਼ ਦੀ ਪਰਮਿਸ਼ਨ ਪ੍ਰਸ਼ਾਸਨ ਜੋ ਹੈ ਮੰਗ ਰਿਹਾ ਹੈ?
ਤੁਸੀਂ ਇਹ ਦੇਖੋ, ਇਹ ਮੇਰਾ ਦਫ਼ਤਰ ਹੈ ਜੀ ਹੈ ਤੇ ਸਤਾਰਾਂ ਸਾਲਾਂ ਤੋਂ ਮੈਂ ਪੈਨਸ਼ਨ ਦੇ ਰਿਹਾ ਆਪਣੇ ਦਫ਼ਤਰ ਵਿੱਚ। ਤੇ ਦੱਸੋ, ਮੈਂ ਆਪਣੇ ਦਫ਼ਤਰ ਦੀ ਮੈਂ ਪਹਿਲੀ ਵਾਰ ਦੇਖ ਰਿਹਾ ਵੀ ਕੋਈ ਆਉਂਦਾ। ਨਾਲ ਅਸੀਂ ਲੋਕਾਂ ਦਾ ਯਾਰ ਭਲਾ ਕਰ ਰਹੇ, ਕਾਹਦੀ ਪਰਮਿਸ਼ਨ ਲਈਏ, ਮੈਨੂੰ ਇਹ ਤਾਂ ਦੱਸੋ। ਇਹ ਸਭ ਡਰਾਮੇ ਨੇ। ਇਹ ਸੋਚਦੇ ਨੇ ਵੀ ਅਸੀਂ ਇਹਨਾਂ ਨੂੰ ਡਰਾ ਲਾਂਗੇ, ਲੋਕਾਂ ਨੂੰ ਡਰਾ ਲਾਂਗੇ, ਧਮਕਾ ਦਾਂਗੇ। ਅਸੀਂ ਡਰਨ ਵਾਲੇ ਨਹੀਂ ਹੈ, ਨਾ ਲੋਕ ਡਰਨ ਵਾਲੇ ਆ। ਦੋ ਹਜ਼ਾਰ ਸਤਾਈ ਸਾਡੀ ਬੀਜੇਪੀ ਸਰਕਾਰ ਬਣਨ ਜਾ ਰਹੀ ਹੈ ਤੇ ਆਉਣ ਦੇ ਟਾਈਮ ਤੁਹਾਨੂੰ ਦੱਸਾਂਗੇ ਵੀ ਇਹ- ਇਹ ਅਸੀਂ ਕੀ ਕਰ ਸਕਦੇ ਹਾਂ। ਦੂਜੀ ਦੂਜੀ ਗੱਲ ਤੇ ਜਦੋਂ ਦੀ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਦੋ ਹਜ਼ਾਰ ਆਪਣੇ ਜਦੋਂ ਦੀ ਰੈਲੀ ਹੋਈ ਹੈ ਸਾਡੀ ਸਤਾਰਾਂ ਅਗਸਤ ਦੀ, ਉਸ ਤੋਂ ਬਾਅਦ ਇਹਨੇ ਸਾਡੇ ਜਿੰਨੇ ਵੀ ਪਿੰਡਾਂ 'ਚ ਵਰਕਰ ਨੇ, ਫੋਟੋਆਂ ਕੱਢ ਕੱਢ ਕੇ ਤੇ ਇੱਕ ਦੇ ਤਾਂ ਬੱਸ ਤੋਂ ਉਤਾਰ ਕੇ, ਰੈਲੀ ਵਾਲੇ ਦਿਨ ਹੀ ਬੱਸ ਤੋਂ ਉਤਾਰ ਕੇ ਉਹਨੂੰ ਕੁੱਟਿਆ ਪਹਿਲਾਂ, ਉਹਨੂੰ ਕੁੱਟਿਆ ਤੇ ਉਸ ਤੋਂ ਬਾਅਦ ਆਪਣਾ ਕੀ ਕਹਿੰਦੇ ਸਾਰੇ ਬੰਦੇ ਘਰ ਭਜਾ ਤੇ ਹੁਣ ਥਾਣੇ ਉਹਨਾਂ ਨੂੰ ਬੁਲਾਈ ਜਾਂਦੇ ਬਨੂੜ ਥਾਣੇ। ਤੇ ਅਹ ਕਿਸੇ ਦਾ ਡੀਪੂ, ਕਿਸੇ ਦਾ ਕੁਝ ਦਬਕੇ ਮਾਰ ਰਹੇ ਨੇ। ਮਤਲਬ ਕਹਿਣ ਦਾ ਭਾਵ ਹੈ ਵੀ ਕੋਈ ਨਹੀਂ, ਦਿਖਾਵਾਂਗੇ। ਮੈਂ ਤੁਹਾਡੇ ਰਾਹੀਂ ਪੁਲਿਸ ਨੂੰ ਕਹਿਣਾ ਚਾਹੁੰਦਾ, ਯਾਰ ਗੱਲ ਸੁਣ ਲਓ, ਤੁਹਾਡਾ ਮੈਂ ਮੰਨਦਾ ਕੋਈ ਕਸੂਰ ਨਹੀਂ ਹੈ। ਤੁਸੀਂ ਜੋ ਸਰਕਾਰ ਸਰਕਾਰ ਕਹਿੰਦੀ ਹੈ ਤੁਸੀਂ ਉਹ ਕਰਦੇ ਹੋ, ਪਰ ਇੱਕ ਗੱਲ ਸੁਣ ਲਓ, ਇਨਸਾਫ ਕਰੋ। ਸਰਕਾਰਾਂ ਆਂਦੀਆਂ ਜਾਂਦੀਆਂ ਰਹਿਣੀਆਂ ਰਹਿ- ਰਹਿਣੀਆਂ ਤੇ ਸਰਕਾਰ ਆਣ ਤੇ ਤੁਹਾਡੇ ਕੋਲ ਇੱਕ ਇੱਕ ਦਾ ਹਿਸਾਬ ਲਵਾਂਗਾ ਮੈਂ। ਪੰਜਾਬ ਪੁਲਿਸ ਜਿਹੜੇ ਜਿੰਨੇ ਵੀ ਐਸਐਚਓ ਨੇ, ਕੋਈ ਨੇ, ਮੈਂ ਮੰਨ ਰਿਹਾ ਤੁਹਾਡਾ ਕੋਈ ਕਸੂਰ ਨਹੀਂ ਹੈ, ਪਰ ਤੁਸੀਂ ਇਨਸਾਨੀਅਤ ਵਰਤੋ। ਐ ਨਹੀਂ ਵੀ ਆਪਾਂ ਜੋ ਸਰਕਾਰ ਕਹਿ ਦਿੰਦੀ ਹੈ ਉਹ ਕਰਦੇ ਹਾਂ। ਅਸੀਂ ਇੱਕ ਇੱਕ ਚੀਜ਼ ਦਾ ਬਦਲਾ ਲਾਂਗੇ, ਤੁਹਾਨੂੰ ਮੈਂ ਕਿਹਾ।
ਇਹ ਸੀਗੇ ਸਾਡੇ ਨਾਲ ਜਗਦੀਸ਼ ਕੁਮਾਰ ਜੱਗਾ, ਜਿਨ੍ਹਾਂ ਨੇ ਦੱਸਿਆ ਕਿ ਇਹ ਵਾਲਾ ਜੋ ਟਰਸਟ ਹੈ ਇਹ ਮੇਰਾ ਆਪ ਦਾ ਟਰਸਟ ਹੈ, ਇਸ ਦਾ ਪਾਰਟੀ ਨਾਲ, ਬੀਜੇਪੀ ਨਾਲ ਕੁਝ ਨਹੀਂ ਲੈਣਾ ਦੇਣਾ, ਲੇਕਿਨ ਫੇਰ ਵੀ ਮੈਨੂੰ ਇਸ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਹੈ, ਇਹ ਬਿਲਕੁਲ ਗਲਤ ਹੈ। ਜਤਿੰਦਰ ਲੱਕੀ, ਏਵਨ ਪੰਜਾਬੀ, ਰਾਜਪੁਰਾ।
ਸਰ, ਅੱਜ ਇੱਥੇ ਤੁਸੀਂ ਆਏ ਹੋ ਆਪਣੇ ਲੋਕ ਭਲਾਈ ਟਰਸਟ ਦੇ ਦਫ਼ਤਰ ਦੇ ਵਿੱਚ, ਇੱਥੋਂ ਕੀ ਕਾਰਵਾਈ ਹੋਈ ਹੈ ਸਰ?
ਇਹ ਕਾਰਵਾਈ ਕੋਈ ਨਹੀਂ ਜੀ, ਕੋਈ ਇਹਨਾਂ ਦਾ ਛੋਟਾ ਜਿਹਾ ਇਕੱਠ ਸੀਗਾ, ਉਹ ਅਸੀਂ ਪਰਮਿਸ਼ਨ ਇਹਨਾਂ ਨੂੰ ਦਿਖਾਉਣ ਲਈ ਕਿਹਾ ਸੀ, ਜਿਹੜੇ ਇਹਨਾਂ ਕੋਲ ਕੋਈ ਪਰਮਿਸ਼ਨ ਹੈ ਨਹੀਂ ਇਹ ਇਕੱਠ ਦੀ, ਜਾਂ ਮਤਲਬ ਉਹ ਕਹਿੰਦੇ ਕੋਈ ਗੱਲ ਨਹੀਂ, ਇਹਨਾਂ ਨੇ ਪੋਸਟਪੋਨ ਕਰਤਾ, ਨੋ ਪ੍ਰੋਬਲਮ, ਕੋਈ ਐਸੀ ਗੱਲ
ਸਰ, ਇਹ ਲੋਕ ਭਲਾਈ ਟਰਸਟ ਹੈ ਔਰ ਇਹ ਜਿਹੜਾ ਪ੍ਰੋਗਰਾਮ ਹੈ ਅੰਦਰ ਹੋ ਰਿਹਾ, ਜਿਹੜਾ ਚਾਰ ਦੀਵਾਰੀ ਪ੍ਰੋਗਰਾਮ ਹੋ ਰਿਹਾ ਹੋਵੇ ਉਹਦੀ ਕਾਹਦੀ ਪਰਮਿਸ਼ਨ ਦੀ ਜ਼ਰੂਰਤ?
ਨਹੀਂ, ਕੋਈ ਨਹੀਂ ਜੀ, ਉਹਨਾਂ ਨਾਲ ਹੋ ਗਈ ਗੱਲ ਆਪਣੀ, ਉਹ ਕਹਿੰਦੇ ਅਸੀਂ ਪਰਮਿਸ਼ਨ ਦੀ ਅਹ, ਮੰਗ ਕਰਾਂਗੇ, ਉਹ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਤੁਸੀਂ ਵੀ ਪਤਾ ਲੱਗਿਆ ਵੀ ਇਹਨਾਂ ਦੇ ਆਦਮੀਆਂ ਨੂੰ ਕੁਝ ਨੂੰ ਅਰੈਸਟ ਵੀ ਕੀਤਾ ਹੈ।
ਨਹੀਂ ਨਹੀਂ, ਕੋਈ ਅਰੈਸਟ ਨਹੀਂ ਕੀਤਾ ਜੀ ਕਿਸੇ ਨੂੰ।
ਸਰ, ਪਰਸੋਂ ਵੀ ਕਾਰਵਾਈ ਹੋਈ ਸੀ, ਅੱਜ ਫੇਰ ਕਾਰਵਾਈ ਹੋ ਰਹੀ ਹੈ। ਕੱਲ ਵੀਡੀਓ ਪਾਣ ਤੇ ਹੋਈ ਹੈ ਜਾਂ ਹੋਰ ਕੁਝ ਟਿਪਸ ਹੈ ਜੀ?
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਹੈ ਜੀ, ਨਾ ਹੀ ਕੋਈ ਕਾਰਵਾਈ ਹੋਈ ਹੈ। ਓਨਲੀ ਅਸੀਂ ਇਹਨਾਂ ਨੂੰ ਪਰਮਿਸ਼ਨ ਬਾਰੇ ਹੀ ਪੁੱਛਿਆ, ਇਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਹੈ ਨਹੀਂ ਇਸ ਚੀਜ਼ ਦੀ, ਅਸੀਂ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਨਹੀਂ, ਜੋ ਪਤਾ ਲੱਗਿਆ ਵੀ ਕਸਤੂਰਬਾ ਚੌਕੀ ਲੈ ਕੇ ਗਏ ਆ ਇੱਥੇ ਇਹਨਾਂ ਦੇ ਜਿਹੜੇ ਹੈਗੇ ਆਗੂ ਸਾਹਿਬਾਨ ਜੱਗਾ ਜੀ ਹੋ ਗਏ, ਹੋਰ ਉਹਨਾਂ ਦੇ ਨਾਲ ਸਾਥੀ ਜੀ ਆ।
ਨਹੀਂ, ਇਹੋ ਜਿਹਾ ਕੁਝ ਨਹੀਂ, ਸ਼ਾਇਦ ਉਹ ਆਪ ਖੁਦ ਕੋਈ ਪਰਮਿਸ਼ਨ ਬਾਰੇ ਚੱਕਰ 'ਚ ਗਏ ਹੋਣਗੇ, ਇਹੋ ਜਿਹਾ ਕੋਈ ਗੱਲਬਾਤ ਨਹੀਂ।
ਸਰ, ਪੰਦਰਾਂ ਵੀਹ ਸਾਲਾਂ ਤੋਂ ਕਰ ਰਹੇ ਹਾਂ, ਤਾਂ ਤਾਂ ਕਰ ਰਹੇ ਹਾਂ, ਤੱਕ ਹੋਈ ਹੈ ਜੀ ਗੱਲ।
ਚਲੋ, ਇਹ ਹੁਣ ਵੀ ਕੋਈ ਗੱਲ ਨਹੀਂ ਹੈ ਜੀ, ਅਸੀਂ ਉਹਨਾਂ ਨਾਲ ਸਾਡੇ ਨਾਲ ਫੇਸ 'ਚ ਨੇ ਉਹ, ਨੋ ਪ੍ਰੋਬਲਮ।
ਸਰ, ਕੋਈ ਰਾਜਨੀਤਿਕ ਇਹ ਰਾਜਨੀਤਿਕ ਕੋਈ ਆਦੇਸ਼ ਹੈ ਕਿ ਸਰਕਾਰ?
ਨਹੀਂ ਨਹੀਂ, ਇਹੋ ਜਿਹਾ ਰਾਜਨੀਤੀ ਕੋਈ ਨਹੀਂ ਜੀ, ਨਾ ਹੀ ਕਿਸੇ ਤੋਂ ਉੱਪਰੋਂ ਇੰਨੇ ਆਦੇਸ਼ ਨੇ, ਸਿਰਫ ਓਨਲੀ ਪਰਮਿਸ਼ਨ ਦਾ ਹੈਗਾ ਆ ਉਹ ਜਿਹੜਾ ਪਰਮਿਸ਼ਨ ਹੀ ਅਸੀਂ ਇਹਨਾਂ ਨੂੰ ਅਹ, ਦਿਖਾਉਣ ਲਈ ਕਿਹਾ
ਪਰਮਿਸ਼ਨ ਸਰ, ਫਿਰ ਦੁਬਾਰਾ ਮੇਰਾ ਰਿਪੀਟ ਹੈ ਸਵਾਲ, ਇਹ ਸੜਕ ਤੇ ਹੁੰਦੀ ਹੈ ਜਾਂ ਆਪਣੇ ਘਰ ਦੇ ਵਿੱਚ ਕੋਈ ਮੀਟਿੰਗ ਕਰੇ ਉਹਦੇ 'ਚ ਹੁੰਦੀ
ਦੇਖੋ, ਪਰਮਿਸ਼ਨ ਤਾਂ ਜੀ ਕੋਈ ਵੀ, ਕੋਈ ਸਾਊਂਡ, ਕੋਈ ਕੁਛ, ਹਰ ਇੱਕ ਚੀਜ਼ ਦੀ ਪਰਮਿਸ਼ਨ ਹੁੰਦੀ ਹੈ, ਤੁਹਾਨੂੰ ਖੁਦ ਪਤਾ ਹੀ। ਉਹ ਚੀਜ਼ ਦੀ ਪਰਮਿਸ਼ਨ ਹੀ ਅਸੀਂ ਮੰਗੀ ਸੀ ਇਹਨਾਂ ਤੋਂ, ਉਹ ਚੀਜ਼ ਦੀ ਪਰਮਿਸ਼ਨ ਹੀ ਨਹੀਂ ਦਿਖਾ ਸਕੇ। ਇਸ ਕਰਕੇ ਉਹ ਕਹਿੰਦੇ ਅੱਗੇ ਨੂੰ ਅਸੀਂ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਪਿੰਡਾਂ ਤੋਂ ਪੈਨਸ਼ਨਰਸ ਲੇਡੀਜ਼ ਆ ਰਹੇ ਆ, ਉਹ ਵੀ ਵਾਪਸ ਜਾ ਰਹੇ ਆ ਹਰਾਸ ਹੋ ਕੇ।
ਉਹ ਦੇਖ ਲੈਂਦੇ ਹਾਂ ਜੀ ਅਸੀਂ ਕਿਹੜੇ ਨੇ, ਕੌਣ ਨੇ, ਉਹ ਅਸੀਂ ਪਤਾ ਕਰ
ਸਰ, ਇਹਦੇ ਨਾਲ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੀ ਤੋਂ ਬਦਨਾਮੀ ਹੋ ਰਹੀ ਹੈ ਵੀ ਸਰਕਾਰ ਜਿਹੜੇ ਬਜ਼ੁਰਗ ਹੈ ਇੱਥੇ ਵੀ ਇਹ ਧੱਕਾ ਹੋ ਰਿਹਾ ਉਹਨਾਂ ਨਾਲ।
ਨਹੀਂ ਨਹੀਂ, ਇਹ ਇਹੋ ਜਿਹਾ ਕੋਈ ਗੱਲ ਨਹੀਂ ਜੀ, ਕੋਈ ਗੱਲ ਇਦਾਂ ਦੀ ਕੋਈ ਗੱਲ ਨਹੀਂ ਜੀ, ਕੋਈ ਧੱਕਾ ਨਹੀਂ, ਉਹ ਗੱਲ।
ਠੀਕ ਹੈ, thank you.
Okay, thank.